ਸਤਿ ਸ੍ਰੀ ਅਕਾਲ ਦੋਸਤੋ, ਆਪਣੇ ਗੁਰੂ ਮਹਾਰਾਜ ਦਾ ਫਰਮਾਨ ਆ, 68 ਤੀਰਥ ਸਗਲ ਪੁੰਨ ਜੀਅ ਦਇਆ। ਹੁਣ ਦੇਖੋ ਕਿੰਨੀ ਗਰਮੀ ਆ, ਇੰਨੀ ਗਰਮੀ ਦੇ ਵਿੱਚ ਪੰਛੀਆਂ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਪਾਣੀ ਤੋਂ ਬਿਨਾਂ। ਕੋਈ ਜਾਨਵਰ, ਪੰਛੀ, ਕਿਸੇ ਦੀ ਵੀ, ਜੇ ਕੋਈ ਇੱਕ ਜੀਵ ਦੀ ਵੀ ਦਿਲੋਂ ਸੇਵਾ ਕਰਦਾ ਤਾਂ ਗੁਰੂ ਮਹਾਰਾਜ ਕਹਿੰਦੇ ਵੀ 68 ਤੀਰਥਾਂ ਦਾ ਜਿਹੜਾ ਪੁੰਨ ਮਿਲਦਾ। ਆਪਾਂ ਘਰ ਏਸੀ ਲਾ ਕੇ ਬੈਠ ਜਾਂਦੇ ਆ, ਹੁਣ ਆਪਣੇ ਏਸੀਆਂ ਦੀ ਜਿਹੜੀ ਗਰਮੈਸ਼ ਆ ਉਹ ਬਾਹਰ ਇਹਨਾਂ ਨੂੰ ਝੱਲਣੀ ਪੈ ਰਹੀ ਆ। ਆਪਾਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ, ਯਾਦ ਕਰਕੇ, ਉਹਦੇ ਹੁਕਮ ਦੇ ਵਿੱਚ ਆਪਾਂ ਤਾਂ ਆਨੰਦ ਮਾਣ ਰਹੇ ਹਾਂ, ਪਰ ਇਹ ਪੰਛੀਆਂ ਨੂੰ ਜਿਹੜਾ ਤਕਲੀਫ ਆਪਾਂ ਪਹੁੰਚਾ ਰਹੇ ਹਾਂ, ਉਹ ਇਹ ਵਿਚਾਰੇ ਜਾਣਦੇ ਨੇ। ਇਹ ਦੇਖੋ, ਆਹ ਹੁਣ ਛੋਟੇ ਛੋਟੇ ਟਟੀਹਰੀ ਦੇ ਬੱਚੇ ਨੇ ਜਿਹੜੇ ਸਾਡੇ ਘਰ ਦੇ ਕੋਲ ਹੀ ਗਿੱਝੇ ਹੋਏ ਨੇ। ਇਹਨਾਂ ਨੂੰ ਡੇਲੀ ਅਸੀਂ ਇੱਥੇ ਪਾਣੀ ਪਾਉਂਦੇ ਆ। ਹਰੇਕ ਵੀਰ ਇਹ ਜ਼ਰੂਰ ਉਪਰਾਲਾ ਕਰੋ, ਕੋਈ ਫਰਕ ਨਹੀਂ ਪੈਂਦਾ। ਦੇਖੋ ਪਾਣੀ ਆ, ਪ੍ਰਮਾਤਮਾ ਨੇ ਆਪਾਂ ਨੂੰ ਬਥੇਰਾ ਦਿੱਤਾ ਹੋਇਆ। ਕੋਈ ਅਨਾਜ ਜਿਹੜਾ ਤੁਹਾਡੇ ਘਰੇ ਆ, ਚੌਲ, ਕੋਈ ਦਾਲ, ਉੱਥੇ ਖਿਲਾਰੋ, ਇਹ ਆਪਣੇ ਆਪ ਆਉਣ ਲੱਗ ਜਾਂਦੇ ਆ। ਇਹਨਾਂ ਨੂੰ ਕੋਈ ਸੱਦਣ ਦੀ ਲੋੜ ਨਹੀਂ, ਕੋਈ ਸੁਨੇਹਾ ਨਹੀਂ ਦੇਣਾ ਪੈਂਦਾ। ਇਹ ਵਿਚਾਰੇ ਆਪਣੇ ਆਪ ਟਿਕਾਣਾ ਬਣਾ ਕੇ ਤੁਹਾਡੇ ਕੋਲ ਪਹੁੰਚ ਕੇ ਛਕਣਗੇ। ਤੇ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਓ। ਇਹ ਆ ਜਿਹੜਾ ਹੁਣ ਮਹੀਨਾ ਬਹੁਤ ਜ਼ਿਆਦਾ, ਆਪਾਂ ਦੇਖੋ ਹੁਣ ਛਬੀਲਾਂ ਵੀ ਲੱਗਣੀਆਂ ਨੇ ਅੱਜ ਕੱਲ੍ਹ ਆ ਕੇ, ਜਿਹੜਾ ਇਨਸਾਨ ਆ ਉਹ ਤਾਂ ਕਿਤੋਂ ਮੰਗ ਕੇ ਵੀ ਆਪਦੀ ਭੁੱਖ ਪੂਰੀ ਕਰਦਾ, ਪਿਆਸ ਪੂਰੀ ਕਰਦਾ, ਪਰ ਇਹ ਵਿਚਾਰੇ ਜਿਹੜੇ ਦਰਵੇਸ਼ ਬੇਜ਼ਬਾਨ ਨੇ, ਇਹਨਾਂ ਬਾਰੇ ਆਪਾਂ ਸੋਚਣਾ। ਆਹ ਦੇਖੋ ਜੀ, ਛੋਟੇ ਛੋਟੇ ਬੱਚੇ ਨੇ ਟਟੀਹਰੀ ਦੇ, ਇਹ ਵਿਚਾਰਿਆਂ ਨੂੰ ਇਦਾਂ ਹੀ ਇੱਥੇ ਨਹੀਂ ਭੁੱਖੇ ਪਿਆਸੇ ਤੜਫਣਾ, ਇਹ ਆਦਤ ਬਣੀ ਹੋਈ ਇਹਨਾਂ ਦੀ, ਇਹਨਾਂ ਨੇ ਆਪਣੇ ਘਰ ਦੇ ਕੋਲ ਹੀ ਆਉਣਾ। ਹੁਣ ਸਾਨੂੰ ਦੇਖ ਕੇ ਸਾਈਡ ਤੇ ਚਲੇ ਗਏ ਸੀ। ਜ਼ਰੂਰ ਆਪਦੇ ਗੇਟ ਕੋਲ ਜਾਂ ਕਿਤੇ ਬਾਹਰ ਖੁੱਲ੍ਹੇ 'ਚ ਵੀ ਕੋਈ ਤੁਹਾਡਾ ਘਰ ਆ ਜਾਂ ਤੁਸੀਂ ਮੋਟਰ ਤੇ ਜਾਂ ਡੇਅਰੀ, ਜੋ ਵੀ ਜਿੱਦਾਂ ਵੀ ਹੋ ਸਕਦਾ, ਜ਼ਰੂਰ ਇਹ ਪੰਛੀਆਂ ਨੂੰ ਮਾੜਾ ਮੋਟਾ ਜਿਹੜਾ ਆਪਦਾ ਦਸਵੰਧ ਦਵੋ। ਇਹ ਪ੍ਰਮਾਤਮਾ ਤੁਹਾਨੂੰ ਰੰਗ ਲਾਊਗਾ। ਇਹ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਵੀ ਕਰਿਓ ਤੇ ਇਹ ਚੀਜ਼ ਨੂੰ ਅੱਜ ਤੋਂ ਜ਼ਰੂਰ ਲਾਗੂ ਕਰਿਓ। ਆਹ 2 ਮਹੀਨੇ ਬਹੁਤ ਜ਼ਿਆਦਾ ਜ਼ਰੂਰਤ ਆ, ਆਪਾਂ ਇਹਨਾਂ ਦਾ ਸਾਥ ਦਈਏ।